ਸਾਡਾ ਇਹਨਾਂ ਦੀ ਰਹਿਨੁਮਾਈ 'ਚ ਸਾਡੇ ਡਿਸਟ੍ਰਿਕਟ ਪ੍ਰਧਾਨ ਪਾੜਾ ਸਾਹਿਬ ਔਰ ਅਰੁਣਾ ਚੌਧਰੀ ਜੀ, ਤ੍ਰਿਪਤ ਬਾਜਵਾ ਜੀ ਔਰ ਮੈਂ ਸਾਰਿਆਂ ਨੇ, ਚੌਧਰੀ ਸਾਹਿਬ ਨੇ, ਵੱਡਿਆਂ ਨੇ, ਇਹ ਸਾਰੇ ਅਸੀਂ ਜਿਹੜੀ ਭਾਸ਼ਾ ਅਮਿਤ ਸ਼ਾਹ ਨੇ ਰਾਜ ਸਭਾ ਦੇ ਵਿੱਚ ਕਿਹਾ ਕਿ ਕਿਆ ਲਗਾਇਆ ਅੰਬੇਡਕਰ, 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 ਸੱਤ ਵਾਰੀ ਕਿਹਾ, ਕਹਿੰਦਾ इतने बार अगर आप भगवान का नाम लो तो आपको सात जन्मों का स्वर्ग मिलेगा। ਮੈਂ ਉਹਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਸ ਚੇਅਰ ਦੇ ਉੱਤੇ ਅਮਿਤ ਸ਼ਾਹ ਜੀ ਤੇ ਮੋਦੀ ਸਾਹਿਬ ਤੁਸੀਂ ਬੈਠੇ ਹੋ, ਇਹ ਸੰਵਿਧਾਨ ਦੀ ਬਦੌਲਤ ਬੈਠੇ ਹੋ। ਪਹਿਲਾਂ ਰਾਜੇ ਰਾਣੀਆਂ ਦੇ ਬੱਚੇ ਜਿਹੜੇ ਸੀ, ਉਹ ਰਾਜੇ ਬਣਦੇ ਸੀ। ਇਹ ਉਹਨਾਂ ਦੀ, ਅੰਬੇਡਕਰ ਸਾਹਿਬ ਦੀ ਦੇਣ ਆ ਕਿ ਜਿਨ੍ਹਾਂ ਨੇ ਇੱਕ ਮਜ਼ਦੂਰ ਦਾ ਬੱਚਾ ਵੀ ਉੱਠ ਕੇ ਐਮਐਲਏ, ਐਮਪੀ, ਪ੍ਰਾਈਮ ਮਿਨਿਸਟਰ ਬਣ ਸਕਦਾ। ਇਹਨਾਂ ਨੇ ਕਿਹਾ ਨਾ ਕਿ ਚਾਹ ਵੇਚਦਾ ਸੀ, ਮੇਰਾ ਨਹੀਂ ਖਿਆਲ ਕਿ ਮੋਦੀ ਸਾਹਿਬ ਨੇ ਕਦੀ ਚਾਹ ਵੇਚੀ ਹੋਏਗੀ, ਪਰ ਇੱਕ ਜ਼ਰੂਰ ਚੀਜ਼ ਹੈ, ਇਹ ਸੰਵਿਧਾਨ ਦੇ ਵਿੱਚ ਫੰਡਾਮੈਂਟਲ ਰਾਈਟਸ ਜਿਹੜੇ ਮਿਲੇ ਨੇ ਸਾਨੂੰ, ਮੌਲਿਕ ਅਧਿਕਾਰ ਮਿਲੇ ਨੇ, ਉਹਨਾਂ ਨੂੰ ਇਹ ਬੁਰੀ ਤਰ੍ਹਾਂ ਖਤਮ ਕਰ ਰਹੇ ਨੇ। ਕਿਸਾਨਾਂ ਨੂੰ ਦਿੱਲੀ 'ਚ ਨਹੀਂ ਐਂਟਰ ਕਰ ਰਹੇ, ਕਿਸਾਨਾਂ ਨੂੰ ਡਾਂਗਾਂ ਮਾਰ ਰਹੇ ਨੇ। ਜੇ ਕੋਈ ਉਹਨਾਂ ਦੇ ਅਗੇਂਸਟ ਧਰਨਾ ਮੁਜ਼ਾਹਰਾ ਕਰਦਾ, ਪਾਰਲੀਮੈਂਟ 'ਚ ਕਰਦਾ, ਤੇ ਉੱਥੇ ਆ ਕੇ ਗੁੰਡਾਗਰਦੀ ਕਰਕੇ ਉਹਨਾਂ ਦੀ ਰੂਲਿੰਗ ਪਾਰਟੀ ਜਿਹੜੀ ਸਾਹਮਣੇ ਖੜੇ ਹੋ ਕੇ ਸੰਵਿਧਾਨ ਦੀ ਤੋਹੀਨ ਕਰ ਰਹੇ ਨੇ। ਮੈਂ ਇੱਕ ਚੀਜ਼ ਤੁਹਾਨੂੰ ਕਹਿਣੀ ਚਾਹੁੰਦਾ ਕਿ 2% ਸਿੱਖ ਨੇ ਮਿਨੋਰਟੀ 'ਚ, ਉਹਨਾਂ ਦਾ 10 ਸਾਲ ਪ੍ਰਾਈਮ ਮਿਨਿਸਟਰ ਇਸ ਇੰਡੀਆ ਦਾ ਰਿਹਾ। 2% ਸਿੱਖ ਨੇ ਮਿਨੋਰਟੀ ਵਾਲੇ, ਜਿਨ੍ਹਾਂ ਦਾ ਸਭ ਤੋਂ ਪਹਿਲਾ ਉਹ ਜਿਹੜਾ ਸੀ ਰਾਸ਼ਟਰਪਤੀ ਬਣੇ ਤੇ ਸਾਡੇ ਹਿੰਦੁਸਤਾਨ ਦੇ। ਤੇ ਇਹ ਜਿਹੜੀ ਜਿਸ ਤਰੀਕੇ ਨਾਲ ਜਿਹੜੇ ਕਹਿੰਦੇ ਅਬ ਕੀ ਬਾਰ 400 ਪਾਰ, ਜੇ ਪਰਮਾਤਮਾ ਇਹਨਾਂ ਨੂੰ ਕਰ ਦਿੰਦਾ, ਇਹਨਾਂ ਜਿਹੜਾ ਹਿੰਦੁਸਤਾਨ ਨੂੰ ਤਹਿਸ ਨਹਿਸ ਕਰਕੇ ਰੱਖ ਦੇਣਾ ਸੀ ਔਰ ਇੱਥੇ ਖਾਨਾ ਜੰਗੀ ਇਹਨਾਂ ਨੇ ਸ਼ੁਰੂ ਕਰਾਉਣੀ। ਮੈਂ ਇੱਥੇ ਜਿਹੜੇ ਸਾਰੇ ਅਸੀਂ ਆਏ, ਸਾਡੇ ਵਰਕਰ ਆਏ ਨੇ, ਇਹਨਾਂ ਸਾਰਿਆਂ ਨੂੰ ਇਹੋ ਹੀ ਆ ਕਿ ਅਸੀਂ ਇੱਕ ਹਿੰਦੁਸਤਾਨ ਨੂੰ ਗੁਲਦਸਤੇ ਵਾਂਗੂ ਵੇਖਦੇ ਹਾਂ, ਇੱਕ ਸੰਵਿਧਾਨ ਨੂੰ ਅਸੀਂ ਆਪਣਾ ਇਸ਼ਟ ਮੰਨਦੇ ਹਾਂ ਕਿ ਸਾਨੂੰ ਇਹ ਸੰਵਿਧਾਨ ਨੇ ਬਹੁਤ ਸਾਰੇ ਅਧਿਕਾਰ ਦਿੱਤੇ, ਤੇ ਉਸੇ ਸੰਵਿਧਾਨ ਨੂੰ ਤੋੜ ਮਰੋੜ ਕੇ ਜਿਹੜਾ ਕਰਨਾ ਚਾਹੁੰਦੇ, ਉਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਪਾਰਲੀਮੈਂਟ 'ਚ ਇਹਨਾਂ ਦਾ ਬਿਲਕੁਲ ਨਹੀਂ ਚੱਲਣ ਦਿਆਂਗੇ, ਰਾਜ ਸਭਾ 'ਚ ਇਹਨਾਂ ਦੀ ਧੱਕੇਸ਼ਾਹੀ ਨਹੀਂ ਚੱਲਣ ਦਿਆਂਗੇ। ਸਾਰੀਆਂ ਪਾਰਟੀਆਂ ਜਿਹੜੀਆਂ ਇਕੱਠੇ ਹੋ ਕੇ ਮੋਦੀ ਤੇ ਇਸ ਅਮਿਤ ਸ਼ਾਹ ਦੇ ਅਗੇਂਸਟ ਆਵਾਜ਼ ਚੁੱਕ ਰਹੇ।
ਸਰ, ਨਗਰ ਨਿਗਮ ਚੋਣਾਂ ਦੇ ਵਿੱਚ ਕਾਂਗਰਸ ਦੀ ਵੱਡੀ
ਇਹਦੇ 'ਚ ਨਹੀਂ, ਇਹ ਤਰ੍ਹਾਂ ਦੇ ਹਾਲ ਹੋ।
ਸੋ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਰਟਰਸ ਦੇ ਉੱਤੇ ਜਿਹੜਾ ਇਹ ਰੋਡ ਮਾਰਚ ਕੱਢ ਕੇ ਅਮਿਤ ਸ਼ਾਹ ਤੇ ਜਿਹੜੀ ਸੈਂਟਰ ਸਰਕਾਰ ਆ, ਉਹਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ ਹੈ। ਤੁਸੀਂ ਦੇਖਿਆ ਕਿੱਡੀ ਵੱਡੀ ਤਾਦਾਦ 'ਚ ਲੋਕ ਸੜਕਾਂ 'ਚ ਉਤਰੇ ਨੇ। ਸਾਰੇ ਸੀਨੀਅਰ ਲੀਡਰਸ਼ਿਪ, ਰੰਧਾਵਾ ਸਾਹਿਬ ਤੇ ਬਾਜਵਾ ਜੀ, ਮੈਡਮ ਅਰੁਣਾ ਚੌਧਰੀ ਜੀ, ਬਾਬੂ ਅਸ਼ੋਕ ਚੌਧਰੀ ਜੀ ਔਰ ਸਾਰੇ ਸਾਡੇ block president, senior vice president, president, MC, ਸਾਰੇ ਹੀ ਦਰਜਾ ਬਦਰਜਾ ਵਰਕਰ ਸਾਹਿਬਾਨ ਸਾਰੇ ਅੱਜ ਪਹੁੰਚੇ ਨੇ। ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਅਮਿਤ ਸ਼ਾਹ ਜੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਇੰਨੀ ਵਾਰ ਰੱਬ ਦਾ ਨਾਮ ਲੈ ਲਓ ਜਿੰਨੀ ਵਾਰ ਅੰਬੇਦਕਰ, ਅੰਬੇਦਕਰ, ਅੰਬੇਦਕਰ ਕਰਦੇ ਹੋ। ਇਹ ਬੜੀ ਬਦਕਿਸਮਤੀ ਦੀ ਗੱਲ ਆ ਕਿ ਹੋਮ ਮਿਨਿਸਟਰ ਹੋਵੇ ਹਿੰਦੁਸਤਾਨ ਦਾ ਔਰ ਪਾਰਲੀਮੈਂਟ ਜਿੱਥੋਂ ਦੇਸ਼ ਚੱਲਣਾ ਆ, ਉਸ ਬੰਦੇ ਨੇ ਜਿਹਨੇ ਰਾਖਾ, ਜਿਹੜਾ ਰਾਖਾ ਕਿਹਾ ਜਾਂਦਾ Honourable Home Minister of India, ਉਹਦਾ ਕੰਮ ਹੈ ਕਿ ਪੂਰੇ ਹਿੰਦੁਸਤਾਨ ਦੇ ਹਰ ਇੱਕ ਵਾਸੀ ਦਾ ਧਿਆਨ ਰੱਖਣਾ। ਪਰ ਉਹ ਬਦਕਿਸਮਤੀ ਆ ਸਾਡੀ ਕਿ ਇਹੋ ਜਿਹਾ ਹੋਮ ਮਿਨਿਸਟਰ ਉਸ ਚੇਅਰ ਤੇ ਬੈਠਾ ਆ, ਜਿਹਦੀ ਅੰਦਰ ਦੀ ਭਾਵਨਾ ਉਸ ਦਿਨ ਬਾਹਰ ਆਈ ਔਰ ਦਲਿਤ ਭਾਈਚਾਰੇ ਨੂੰ ਜੋ ਠੇਸ ਪਹੁੰਚੀ ਆ ਨਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜੂਗਾ ਬੀਜੇਪੀ ਸਰਕਾਰ ਨੂੰ। ਪਰ ਅੱਜ ਅਸੀਂ ਇਸ ਗੱਲ ਦਾ ਜਿਹੜਾ ਵਿਰੋਧ ਕੀਤਾ ਕਿ ਅਮਿਤ ਸ਼ਾਹ ਅਸਤੀਫੇ ਵੀ ਦੇਵੇ, ਮਾਫੀ ਵੀ ਮੰਗੇ ਔਰ ਇਹ ਜਿਹੜਾ ਕਹਿਣਾ ਕਿ ਵੀ ਅੰਬੇਦਕਰ, ਅੰਬੇਦਕਰ, ਮੈਂ ਅਮਿਤ ਸ਼ਾਹ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਸ ਕੁਰਸੀ ਤੇ ਅੱਜ ਤੁਸੀਂ ਬੈਠੇ ਹੋ, ਜਿਸ ਅਹੁਦੇ ਤੇ ਤੁਸੀਂ ਅੱਜ ਆਨੰਦ ਮਾਣ ਰਹੇ ਹੋ, ਇਹ ਡਾਕਟਰ BR Ambedkar ਜੀ ਦੀ ਦੇਣ ਆ। ਉਹਨਾਂ ਨੇ ਸੰਵਿਧਾਨ ਜਿਹੜਾ ਬਣਾਇਆ, ਜਿਸ ਦੇ ਕਾਰਨ ਅੱਜ ਹਰ ਬੰਦੇ ਨੂੰ ਵੋਟ ਪਾਉਣ ਦਾ ਹੱਕ ਮਿਲਿਆ ਔਰ ਉਹਨਾਂ ਵੋਟਾਂ ਨਾਲ ਚੁਣ ਕੇ ਤੁਸੀਂ ਉਸ ਕੁਰਸੀ ਤੇ ਬੈਠੇ ਹੋ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਬਾਰ-ਬਾਰ ਇਹ ਗੱਲ ਕਰਨਾ ਕਿ ਸ਼ਰਮ ਆਉਣੀ ਚਾਹੀਦੀ ਹੈ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ। ਉਹ ਪਾਰਲੀਮੈਂਟ ਆ ਜਿੱਥੇ ਸਾਰੀ ਦੁਨੀਆ ਇਕੱਠੇ ਹੋ ਕੇ ਹਿੰਦੁਸਤਾਨ ਆਪਣੀ ਕੰਟਰੀ ਦੀ ਗੱਲ ਕਰਦੀ ਆ, ਪਰ ਤੁਸੀਂ ਇੱਕੋ ਹੀ ਨਾਰਾ ਕਿ ਅਸੀਂ ਹਿੰਦੂ ਆਂ ਤੇ ਅਸੀਂ ਹਿੰਦੂਆਂ ਦੇ ਰਾਖੇ ਆ। ਅਸੀਂ ਉਹਨਾਂ ਨਾਲ ਵੱਡੇ ਹਿੰਦੂ ਆ, ਅਸੀਂ ਉਹਨਾਂ ਨਾਲ ਵੱਡੇ ਕ੍ਰਿਸਚੀਅਨ ਆ, ਅਸੀਂ ਉਹਨਾਂ ਦੇ ਵੱਡੇ ਨਾਲ ਸਿੱਖ ਆ, ਕਿਉਂਕਿ ਜਿਹੜਾ ਬੰਦਾ ਆਪਣੇ ਮਾਂ ਪਿਓ ਦੀ ਰਿਸਪੈਕਟ ਕਰਦਾ ਨਾ ਘਰ ਤੋਂ, ਉਹ ਬਾਕੀਆਂ ਦੇ ਮਾਂ ਪਿਓ ਦੀ ਰਿਸਪੈਕਟ ਕਰਦਾ, ਤੇ ਜਿਹੜਾ ਆਪਣੇ ਮਾਂ ਪਿਓ ਦੀ ਰਿਸਪੈਕਟ ਨਹੀਂ ਕਰਦਾ, ਉਹ ਬਾਹਰ ਰਿਸਪੈਕਟ ਨਹੀਂ ਕਰ ਸਕਦਾ। ਮੇਰਾ ਕਹਿਣ ਦਾ ਮਤਲਬ ਹੈ ਕਿ ਜਿਸ ਸੰਵਿਧਾਨ ਦੀ ਉਹ ਰਿਸਪੈਕਟ ਨਹੀਂ ਕਰ ਸਕਦੇ, ਉਹ ਕਿਸੇ ਧਰਮ ਦੀ ਰਿਸਪੈਕਟ ਨਹੀਂ ਕਰ ਸਕਦੇ।